ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਤੋਂ ਅੰਜਾਨ, ਸਿੱਖੀ ਤੋਂ ਕੁਰਬਾਨ। ਕੇਸਾਂ ਭਰਵੱਟਿਆਂ ਦੀ ਬੇਅਦਬੀ ਕਰਨਾ ਸਿੱਖ ਧਰਮ ਅਤੇ ਮਹਾਨ ਵਿਰਸੇ ਤੋਂ ਅਣਜਾਣ ਹੋਣਾ ਹੈ। ਯਾਦ ਰੱਖੋ, ਯਾਦ ਰੱਖੋ, ਸਿੱਖ ਧਰਮ ਵਿੱਚ ਕੇਸਾਂ ਭਰਵੱਟਿਆਂ ਦੀ ਬੇਅਦਬੀ ਕਰਨ ਦੀ ਸਖਤ ਮਨਾਹੀ ਹੈ। ਸੂਰਬੀਰ ਮਾਤਾਵਾਂ ਨੇ ਸਿੱਖ ਸਿਦਕ ਨਿਭਾਉਂਦੇ ਹੋਏ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਝੋਲੀਆਂ ਵਿੱਚ ਪਵਾਏ ਅਤੇ ਆਂਦਰਾਂ ਦੇ ਹਾਰ ਗਲਿਆਂ ਵਿੱਚ ਪਵਾਏ, ਪਰ ਸਿੱਖੀ ਧਰਮ ਨੂੰ ਦਾਗ ਨਾ ਲੱਗਣ ਦਿੱਤਾ। ਨੌਜਵਾਨ ਵੀਰੋ ਤੇ ਭੈਣੋ, ਆਪਣੇ ਨੌਜਵਾਨ ਵੀਰੋ ਤੇ ਭੈਣੋ,
ਆਪਣੇ ਗੌਰਵਮਈ ਵਿਰਸੇ ਨੂੰ ਸੰਭਾਲੋ।
ਨੌਜਵਾਨ ਵੀਰੋ ਤੇ ਭੈਣੋ, ਆਪਣੇ ਗੌਰਵਮਈ ਵਿਰਸੇ ਨੂੰ ਸੰਭਾਲੋ। ਬਣਾਉਟੀ ਸੁੰਦਰਤਾ ਨੂੰ ਤਿਆਗ ਕੇ ਸਦਾ ਸਾਬਤ ਸੂਰਤ ਰਹੋ। ਯਾਦ ਰੱਖੋ, ਯਾਦ ਰੱਖੋ, ਚੰਗੇ ਗੁਣਾਂ ਨੂੰ, ਯਾਦ ਰੱਖੋ, ਚੰਗੇ ਗੁਣਾਂ ਨੂੰ ਧਾਰਨ ਕਰਨਾ ਹੀ ਮਨੁੱਖ ਦੀ ਅਸਲ ਸੁੰਦਰਤਾ ਹੈ। ਜਾਗੋ, ਜਾਗੋ, ਜਾਗੋ। ਐ ਆਪਣੇ ਆਪ ਨੂੰ ਸਿੱਖ ਅਖਾਉਣ ਵਾਲਿਓ, ਕੇਸਾਂ ਭਰਵੱਟਿਆਂ ਦੀ ਬੇਅਦਬੀ ਕਰਕੇ ਪਤਿਤ ਨਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।